ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹਦੇ ਨਾਲ ਦੀ ਵੀਡੀਓ ਆਪਾਂ ਨੇ ਭਾਗ ਪਹਿਲਾ ਪਹਿਲਾਂ ਪਾਈ ਹੋਈ ਆ, ਇੱਕ ਉਡੀਕ ਪਹਾੜੀ ਬਿੱਲੀ, ਤੇ ਉਸ ਦਾ ਹੀ ਦੂਜਾ ਭਾਗ ਹੈ। ਪਹਾੜੀ ਬਿੱਲੀ ਨੂੰ ਆਪਣੇ ਸਾਹਮਣੇ ਦੇਖ ਕੇ ਦੋਵੇਂ ਜਵਾਕ ਬਹੁਤ ਡਰ ਗਏ। ਰਾਵੀ ਨੇ ਤਾਂ ਚੀਕਾਂ ਹੀ ਛੱਡ ਦਿੱਤੀਆਂ। ਡਰਨਾ ਜਾਇਜ਼ ਵੀ ਸੀ, ਕਿਉਂਕਿ ਇਹ ਜੰਗਲੀ ਬਿੱਲੀਆਂ ਹਮਲਾ ਵੀ ਕਰ ਦਿੰਦੀਆਂ ਨੇ ਤੇ ਕਈ ਥਾਈਂ ਤਾਂ ਛੋਟੇ ਬੱਚਿਆਂ ਨੂੰ ਚੁੱਕ ਕੇ ਲੈ ਜਾਣ ਦੀਆਂ ਖ਼ਬਰਾਂ ਵੀ ਆਉਂਦੀਆਂ ਹਨ। ਪਰ ਇਸ ਤੋਂ ਪਹਿਲਾਂ ਕਿ ਉਹ ਬਿੱਲੀ ਉਹਨਾਂ 'ਤੇ ਹਮਲਾ ਕਰਦੀ, ਉੱਥੇ ਕੋਈ ਆ ਜਾਂਦਾ। ਉਹ ਉਹੀ ਕੁੜੀ ਸੀ ਜੋ ਰਾਵੀ ਤੇ ਕਾਰਤਿਕ ਨੂੰ ਖੇਡਦੇ ਦੇਖਦੀ ਸੀ। ਉਹਦੇ ਹੱਥ ਵਿੱਚ ਇੱਕ ਡੰਡਾ ਸੀ, ਜਿਸ ਨੂੰ ਅੱਗ ਲੱਗੀ ਹੋਈ ਸੀ। ਉਹ ਅੱਗ ਵਾਲਾ ਡੰਡਾ ਲੈ ਕੇ ਅਤੇ ਉੱਚੀ-ਉੱਚੀ ਆਵਾਜ਼ ਕਰਦੀ ਹੋਈ ਬਿੱਲੀ ਵੱਲ ਭੱਜੀ। ਅੱਗ ਤੋਂ ਡਰਦੀ ਬਿੱਲੀ ਭੱਜ ਗਈ। ਉਹ ਕੁੜੀ ਬਿੱਲੀ ਨੂੰ ਦੂਰ ਤੱਕ ਭਜਾ ਕੇ ਆਈ। ਕਾਰਤਿਕ ਤੇ ਰਾਵੀ ਡਰਦੇ ਇੱਕ ਦੂਜੇ ਨੂੰ ਚਿੰਬੜੇ ਖੜ੍ਹੇ ਸੀ। ਕੁੜੀ ਉਹਨਾਂ ਕੋਲ ਆਈ। ਸਭ ਤੋਂ ਪਹਿਲਾਂ ਉਹਨੇ ਡੰਡੇ ਨੂੰ ਲੱਗੀ ਹੋਈ ਅੱਗ ਬੁਝਾਈ। ਕਾਰਤਿਕ ਨੇ ਉਹਨੂੰ thanks ਕੀਤਾ ਤੇ ਕਿਹਾ, ਤੈਨੂੰ ਅਸੀਂ ਡਰਪੋਕ ਸਮਝਦੇ ਸੀ, ਪਰ ਤੂੰ ਤਾਂ ਬਹੁਤ ਬਰੇਵ ਆ। ਐਨੇ ਨੂੰ ਨੇਹਾ ਉੱਥੇ ਕੀ ਹੋਇਆ? ਕੀ ਹੋਇਆ, ਕੀ ਹੋਇਆ ਕਹਿੰਦੀ ਭੱਜੀ ਆਈ। ਉਹਨੂੰ ਰਾਵੀ ਦੀਆਂ ਚੀਕਾਂ ਸੁਣ ਗਈਆਂ ਸਨ। ਨੇਹਾ ਨੂੰ ਆਉਂਦੀ ਦੇਖ ਕੇ ਉਹ ਕੁੜੀ ਡੰਡਾ ਸੁੱਟ ਕੇ ਭੱਜ ਗਈ। ਕਾਰਤਿਕ ਤੇ ਰਾਵੀ ਨੂੰ ਨੇਹਾ ਨੇ ਗਲਵੱਕੜੀ ਵਿੱਚ ਲੈ ਲਿਆ। ਉਹਨਾਂ ਨੇ ਸਾਰੀ ਗੱਲ ਦੱਸੀ ਕਿ ਇੱਥੇ ਕੀ ਹੋਇਆ, ਨਾਲੇ ਉਹਨਾਂ ਨੇ ਉਸ ਕੁੜੀ ਬਾਰੇ ਦੱਸਿਆ। ਨੇਹਾ ਨੇ ਪੁੱਛਿਆ ਕਿ ਹੁਣ ਉਹ ਕੁੜੀ ਕਿੱਥੇ ਐ? ਕਾਰਤਿਕ ਨੇ ਕਿਹਾ ਕਿ ਇੱਥੇ ਹੀ ਸੀ, ਪਤਾ ਨਹੀਂ ਕਿੱਥੇ ਗਈ। ਰਾਵੀ ਬੋਲੀ, ਮੰਮਾ, ਲੱਗਦਾ ਤੁਹਾਨੂੰ ਦੇਖ ਕੇ ਭੱਜ ਗਈ। ਉਹ ਏਦਾਂ ਹੀ ਕਰਦੀ ਐ, ਪਰਸੋਂ ਸਾਨੂੰ ਆਉਂਦੇ ਦੇਖ ਕੇ ਵੀ ਭੱਜ ਗਈ ਸੀ। ਕਮਾਲ ਐ, ਜੰਗਲੀ ਜਾਨਵਰਾਂ ਤੋਂ ਡਰਦੀ ਨਹੀਂ ਤੇ ਲੋਕਾਂ ਨੂੰ ਦੇਖ ਕੇ ਭੱਜ ਜਾਂਦੀ ਐ। ਚਲੋ ਲੱਭਦੇ ਆਂ, ਇੱਥੇ ਹੀ ਹੋਣੀ ਕਿਤੇ। ਨੇਹਾ ਨੇ ਜਵਾਬ ਦਿੱਤਾ। ਉਹ ਤਿੰਨੋਂ ਆਸ-ਪਾਸ ਦੇਖਣ ਲੱਗੇ। ਥੋੜ੍ਹੀ ਦੇਰ ਬਾਅਦ ਇੱਕ ਦਰੱਖਤ ਪਿੱਛੇ ਲੁਕੀ ਉਹ ਦਿਖ ਜਾਂਦੀ ਹੈ। ਨੇਹਾ ਨੂੰ ਦੇਖ ਕੇ ਉਹ ਫਿਰ ਭੱਜੀ, ਪਰ ਨੇਹਾ ਉਹਨੂੰ ਆਵਾਜ਼ ਮਾਰ ਕੇ ਰੋਕ ਲੈਂਦੀ ਹੈ। ਰੁਕੋ, ਰੁਕੋ, ਡਰ ਨਾ, ਮੈਂ ਕੁਝ ਨਹੀਂ ਕਹਿੰਦੀ ਤੈਨੂੰ। ਰਿਲੈਕਸ, ਤੂੰ ਡਰ ਨਾ, ਓਕੇ? ਨੇਹਾ ਦੇ ਇੰਨਾ ਕਹਿਣ 'ਤੇ ਕੁੜੀ ਰੁਕ ਜਾਂਦੀ ਹੈ। ਕਾਰਤਿਕ ਤੇ ਰਾਵੀ ਨੇਹਾ ਦੇ ਨਾਲ ਹੀ ਸਨ। ਨੇਹਾ ਕੋਲ ਜਾ ਕੇ ਪੁੱਛਦੀ ਹੈ ਕਿ ਕੀ ਨਾਮ ਹੈ ਤੇਰਾ? ਕੁੜੀ ਹੌਲੀ ਦੇਣੇ ਜਵਾਬ ਦਿੰਦੀ ਹੈ, ਅੰਜਲੀ। ਹਾਏ, ਕਿੰਨਾ ਸੋਹਣਾ ਨਾਮ ਹੈ ਤੇਰਾ।
ਮੇਰਾ ਨਾਮ ਨੇਹਾ ਹੈ। ਇਹ ਮੇਰੀ ਬੇਟੀ ਰਾਵੀ ਤੇ ਇਹ ਕਾਰਤਿਕ। ਰਾਵੀ ਤੇ ਕਾਰਤਿਕ ਨੇ ਉਹਨੂੰ ਹਾਏ ਕੀਤਾ। ਬਦਲੇ ਵਿੱਚ ਅੰਜਲੀ ਨੇ ਵੀ ਹੱਥ ਨਾਲ ਹਾਏ ਕੀਤਾ। ਨੇਹਾ ਨੇ ਪੁੱਛਿਆ, "ਤੂੰ ਰਹਿੰਦੀ ਕਿੱਥੇ ਹੈਂ? ਘਰ ਕਿੱਥੇ ਹੈ ਤੇਰਾ?" ਅੰਜਲੀ ਨੇ ਉੱਪਰ ਪਹਾੜੀ 'ਤੇ ਵਸੇ ਘਰਾਂ ਵਿੱਚੋਂ ਇੱਕ ਘਰ ਵੱਲ ਇਸ਼ਾਰਾ ਕਰਕੇ ਕਿਹਾ, "ਉੱਥੇ।" "ਤੂੰ ਸਾਡੇ ਤੋਂ ਡਰ ਕੇ ਕਿਉਂ ਭੱਜ ਜਾਂਦੀ ਐਂ?" ਰਾਵੀ ਨੇ ਪੁੱਛਿਆ। "ਬੱਸ ਮੈਨੂੰ ਅਜਨਬੀਆਂ ਤੋਂ ਡਰ ਲੱਗਦਾ।" ਅੰਜਲੀ ਬੋਲੀ। ਰਾਵੀ: "ਪਰ ਨਾਲੇ ਤੂੰ ਸਾਡੇ ਕੋਲ ਹੇਠਾਂ ਪਾਰਕ ਵਿੱਚ ਆ ਕੇ ਬੈਠਦੀ ਐਂ।" ਅੰਜਲੀ: "ਉਹ ਤਾਂ ਤੁਹਾਨੂੰ ਖੇਡਦਾ ਦੇਖ ਕੇ ਮੇਰਾ ਦਿਲ ਕਰ ਆਉਂਦਾ। ਇੱਥੇ ਆਸ-ਪਾਸ ਹੋਰ ਕੋਈ ਬੱਚਾ ਨਹੀਂ ਹੈ, ਨਾ ਹੀ ਮੇਰਾ ਕੋਈ ਦੋਸਤ ਹੈ।" ਨੇਹਾ: "ਫਿਰ ਤੂੰ ਡਰਿਆ ਨਾ ਕਰ, ਓਕੇ? ਸਗੋਂ ਇਹਨਾਂ ਦੋਵਾਂ ਨਾਲ ਆ ਕੇ ਖੇਡਿਆ ਕਰ।" ਕਾਰਤਿਕ: "ਹਾਂ, ਸਾਨੂੰ ਵੀ ਖੇਡਣ ਲਈ ਕੋਈ ਚਾਹੀਦਾ। ਅਸੀਂ ਬੱਸ ਦੋ ਜਣੇ ਹੁੰਨੇ ਆਂ।" ਅੰਜਲੀ ਨੇ ਹਾਂ ਵਿੱਚ ਸਿਰ ਹਿਲਾਇਆ। ਰਾਵੀ ਬੋਲੀ, "ਤੂੰ ਇਹ ਨਾ ਕਹੀਂ ਕਿ ਤੇਰਾ ਕੋਈ ਦੋਸਤ ਨਹੀਂ ਆ। ਅੱਜ ਤੋਂ ਅਸੀਂ ਤੇਰੇ ਦੋਸਤ ਆਂ।" ਅੰਜਲੀ ਨੇ ਮੁਸਕਰਾ ਕੇ ਕਿਹਾ, "ਓਕੇ।" ਫਿਰ ਉਹ ਸਾਰੇ ਪਾਰਕ ਵਿੱਚ ਆ ਗਏ। ਉਸ ਦਿਨ ਤੋਂ ਹੀ ਅੰਜਲੀ ਉਹਨਾਂ ਨਾਲ ਖੇਡਣ ਲੱਗ ਪਈ। ਹੁਣ ਉਹ ਡਰਦੀ ਨਹੀਂ ਸੀ। ਕਾਰਤਿਕ ਤੇ ਰਾਵੀ ਨੂੰ ਵੀ ਖੇਡਣ ਲਈ ਇੱਕ ਸਾਥੀ ਮਿਲ ਗਿਆ ਸੀ। ਪਰ ਅੰਜਲੀ ਜ਼ਿਆਦਾ ਬੋਲਦੀ ਨਹੀਂ ਸੀ। ਰਾਵੀ ਤੇ ਕਾਰਤਿਕ ਬਹੁਤ ਬੋਲਦੇ, ਕੁਝ ਨਾ ਕੁਝ ਪੁੱਛਦੇ ਹੀ ਰਹਿੰਦੇ, ਆਪਣੀਆਂ ਗੱਲਾਂ ਸੁਣਾਉਣ ਲੱਗ ਜਾਂਦੇ। ਪਰ ਅੰਜਲੀ ਬਹੁਤ ਥੋੜ੍ਹਾ ਬੋਲਦੀ, ਬੱਸ ਹਾਂ ਨਾ ਓਕੇ 'ਚ ਹੀ ਜਵਾਬ ਦਿੰਦੀ। ਸ਼ਾਇਦ ਉਹ ਅਜੇ ਸੰਗਦੀ ਸੀ, ਪਰ ਉਹਨੂੰ ਉੱਥੋਂ ਸਾਰੇ ਪਰ ਉਹਨੂੰ ਉੱਥੋਂ ਬਾਰੇ ਨੌਲੇਜ ਬਹੁਤ ਸੀ। ਉੱਥੋਂ ਦੇ ਪੇੜ-ਪੌਦਿਆਂ ਬਾਰੇ, ਜਾਨਵਰਾਂ ਬਾਰੇ ਉਹ ਕਾਫ਼ੀ ਕੁਝ ਜਾਣਦੀ ਸੀ। ਰਾਵੀ ਤੇ ਕਾਰਤਿਕ ਨੂੰ ਦੱਸਦੀ ਕਿ ਕਿਹੜਾ ਫਲ ਜਾਂ ਪੌਦਾ ਜ਼ਹਿਰੀਲਾ ਹੈ, ਇੱਥੇ ਕਿਹੜਾ ਜਾਨਵਰ ਹੋ ਸਕਦਾ ਹੈ। ਉਹ ਜਾਨਵਰਾਂ ਤੋਂ ਬਿਲਕੁਲ ਨਹੀਂ ਸੀ ਡਰਦੀ। ਛੋਟੇ ਜਨੌਰ ਹੱਥਾਂ ਵਿੱਚ ਹੀ ਚੁੱਕ ਲੈਂਦੀ ਸੀ ਤੇ ਆਪਣੇ ਦੋਸਤਾਂ ਕੋਲ ਲੈ ਆਉਂਦੀ। ਕਾਰਤਿਕ ਤੇ ਰਾਵੀ ਸ਼ਹਿਰ ਵਿੱਚ ਪਲੇ ਹੋਣ ਕਰਕੇ ਥੋੜ੍ਹਾ ਝਿਜਕਦੇ ਸਨ, ਪਰ ਅੰਜਲੀ ਉਹਨਾਂ ਨੂੰ ਭਰੋਸਾ ਦਿਵਾਉਂਦੀ ਕਿ ਇਸ ਤੋਂ ਡਰੋ ਨਾ, ਇਹ ਤਾਂ ਕਿੰਨਾ ਪਿਆਰਾ ਹੈ। ਚਾਰ-ਪੰਜ ਦਿਨਾਂ ਵਿੱਚ ਹੀ ਅੰਜਲੀ ਉਹਨਾਂ ਦੋਵਾਂ ਨਾਲ ਪੂਰੀ ਘੁਲ-ਮਿਲ ਗਈ। ਰੋਜ਼ ਵਾਂਗ ਹੀ ਦੁਪਹਿਰੇ ਦੁਪਹਿਰ ਵੇਲੇ ਰਾਵੀ ਤੇ ਕਾਰਤਿਕ ਨਾਲ ਖੇਡਣ ਆ ਜਾਂਦੀ। ਉਹਨਾਂ ਨੂੰ ਵੀ ਹੁਣ ਅੰਜਲੀ ਦੀ ਉਡੀਕ ਰਹਿੰਦੀ। ਜੇ ਕਦੇ ਉਹ ਨਾ ਆਉਂਦੀ ਤਾਂ ਉਹਨਾਂ ਦੋਵਾਂ ਦਾ ਖੇਡਣ ਵਿੱਚ ਮਨ ਨਾ ਲੱਗਦਾ। ਬਾਕੀ ਦੀ ਕਹਾਣੀ ਜਿਹੜੀ ਅਗਲੀ ਪਾਸ ਅਗਲੇ ਪਾਰਟ ਵਿੱਚ ਦੱਸਾਂਗੇ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਕਮੈਂਟ ਕਰਕੇ ਜਾਇਓ ਜੀ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ, ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।